It's your bolly holly baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ harry kaleka। ਕੁਝ ਲਾਈਨਾਂ ਲਿਖੀਆਂ ਨੇ ਜਿਹੜੇ ਸੂਰਮੇ ਸ਼ਹੀਦ ਹੋਏ ਨੇ। ਸੂਰਮਿਆਂ ਦੀ ਸਿਫਤ ਲਈ ਸ਼ਬਦ ਨਹੀਂ, ਫਿੱਕੇ ਪੈ ਗਏ ਨੇ। ਕਲਮ ਮੇਰੀ ਅੱਜ ਰੋਵੇ, ਮਨ ਤੇ ਕਹਿਰ ਜੇ ਢਹਿ ਗਏ ਨੇ। ਸੂਰਮਿਆਂ ਦੀ ਤਾਰੀਫ ਲਈ ਸ਼ਬਦ ਮੇਰੇ ਕੋਲ ਫਿੱਕੇ ਪੈ ਗਏ ਨੇ। ਕਲਮ ਮੇਰੀ ਅੱਜ ਰੋਵੇ, ਮਨ ਤੇ ਕਹਿਰ ਜੇ ਢਹਿ ਗਏ ਨੇ। ਮੈਂ ਸਦਕੇ ਜਾਵਾਂ ਅਮੜੀਏ, ਤੋਰੇ ਪੁੱਤ ਸੱਚ ਦੀਆਂ ਰਾਵਾਂ ਤੇ। ਸਾਡੇ ਵਰਗੇ ਤਾਂ ਐਵੇਂ ਟੌਰ ਬਣਾਈ ਜਾਂਦੇ ਨੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਸਾਡੇ ਵਰਗੇ ਤਾਂ ਐਵੇਂ ਟੌਰ ਬਣਾਈ ਜਾਂਦੇ ਨੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਦੇਸ਼ ਦੀ ਰਾਖੀ ਕਰਨੀ ਕੋਈ ਛੋਟੀ ਗੱਲ ਨਹੀਂ, ਥਾਪੜਾ ਦੇ ਕੇ ਤੋਰਨਾ ਪੁੱਤ ਨੂੰ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਦੇਸ਼ ਦੀ ਰਾਖੀ ਕਰਨੀ ਕੋਈ ਛੋਟੀ ਗੱਲ ਨਹੀਂ, ਥਾਪੜਾ ਦੇ ਕੇ ਤੋਰਨਾ ਪੁੱਤ ਨੂੰ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਵਾਪਸ ਆਵਣਗੇ ਜਾਂ ਨਾ, ਵਾਪਸ ਆਵਣਗੇ ਜਾਂ ਨਾ, ਡਿਊਟੀ ਤੇ ਜਾਂਦੇ ਨਾਲ ਚਾਵਾਂ ਦੇ। ਸਾਡੇ ਵਰਗੇ ਤਾਂ ਐਵੇਂ ਟੌਰ ਬਣਾਈ ਜਾਂਦੇ ਨੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਸਾਡੇ ਵਰਗੇ ਤਾਂ ਐਵੇਂ ਟੌਰ ਬਣਾਈ ਜਾਂਦੇ ਨੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਡੱਬ ਵਿੱਚ ਪਿਸਟਲ ਪਾ ਕੇ ਫੈਰ ਕਰਨੇ ਸੌਖੇ ਨੇ, ਦੁਸ਼ਮਣ ਦੀ ਹਿੱਕ ਤੇ ਨੱਚਣਾ, ਗਰਨੇਡਾਂ ਤੇ ਪੈਰ ਧਰਨੇ ਔਖੇ ਨੇ। ਡੱਬ ਵਿੱਚ ਪਿਸਟਲ ਪਾ ਕੇ ਫੈਰ ਕਰਨੇ ਸੌਖੇ ਨੇ, ਦੁਸ਼ਮਣ ਦੀ ਹਿੱਕ ਤੇ ਨੱਚਣਾ, ਗਰਨੇਡਾਂ ਤੇ ਪੈਰ ਧਰਨੇ ਔਖੇ ਨੇ। harry kaleka ਓਏ ਸੱਚ ਲਿਖਦਾ ਰਹੀਂ, harry kaleka ਓਏ ਸੱਚ ਲਿਖਦਾ ਰਹੀਂ, ਹੱਸ ਕੇ ਲੈਂਦੇ ਮੌਤ ਨਾਲ ਲਾਵਾਂ ਵੇ। ਸਾਡੇ ਵਰਗੇ ਤਾਂ ਐਵੇਂ ਟੌਰ ਬਣਾਈ ਜਾਂਦੇ ਨੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਜਿਗਰੇ ਹੁੰਦੇ ਫੌਜੀ ਜਾਂ ਫੌਜੀਆਂ ਦੀਆਂ ਮਾਵਾਂ ਦੇ। ਸੋ ਵਾਹਿਗੁਰੂ ਮਿਹਰ ਕਰੇ ਉਹਨਾਂ ਦੇ ਪਰਿਵਾਰ ਦੇ ਉੱਤੇ।